ਪਹਿਲੀ ਵਾਰ ਹੋਊਗਾ ਕਿ ਇਸ ਤਰ੍ਹਾਂ ਦਾ ਗਿਫਟ ਕਿਸੇ ਹੈੱਡ ਆਫ ਦਾ ਹਾਊਸ ਵੱਲੋਂ ਹਾਊਸ ਦੇ ਵਿੱਚ ਸਪੀਕਰ ਨੂੰ ਪ੍ਰੇਜ਼ੈਂਟ ਕੀਤਾ ਗਿਆ ਹੋਊਗਾ ਮੈਂ ਸੈਕਟਰੀ ਸਾਹਿਬ ਨੂੰ ਬੇਨਤੀ ਕਰੂੰਗਾ ਲੋਗ ਦੇ ਤੱਕ ਪਹੁੰਚਾਓ ਸਪੀਕਰ ਸਾਹਿਬ ਤੱਕ ਪਹੁੰਚਾਓ ਲੋਕ प्लीज ਮੈਂ ਚਾਹਾਂਗਾ ਕਿ ਇਹਨੂੰ ਕੈਮਰੇ ਚੱਲ ਰਹੇ ਨੇ ਪਬਲੀਕਲੀ ਸਾਹਮਣੇ ਖੋਲ੍ਹ ਲਿਆ ਜਾਵੇ ਕੀ ਕੀ ਹੈ ਜੀ ਕੀ ਹੈ ਜੀ ਇਹ ਤੇ ਲਾ ਲੌਕ ਹੈ ਜੀ ਚਾਬੀਆਂ ਹੈ ਕਤਾਲਾ ਜਿੰਦਰਾ ਵੀ ਕਹਿੰਦੇ ਨੇ ਕਤਾਲਾ ਜਿੰਦਰਾ ਜੀ ਹੈ ਜਿੰਦਰਾ ਨਾਲ ਚਾਬੀਆਂ ਜੀ ਚਾਬੀਆਂ ਵੀ ਇਹਨਾਂ ਨਾਲ ਤੁਸੀਂ ਕਸਟੋਡੀਅਨ ਨੂੰ ਚਾਬੀਆਂ ਤੁਹਾਡੇ ਕੋਲ ਹੀ ਨੇ ਇਹ ਕਾਦੇ ਵਾਸਤੇ ਆ ਜੀ ਇਹ ਮੈਂ ਗਵਰਨਰ ਅਡਰੈਸ ਤੇ ਬੋਲੂਗਾ ਹੁਣ ਕਿਉਂਕਿ ਉਸ ਦਿਨ ਗਵਰਨਰ ਅਡਰੈਸ ਤੇ ਬੋਲਣ ਹੀ ਨਹੀਂ ਦਿੱਤਾ ਗਿਆ ਗਵਰਨਰ ਨੂੰ ਕਿਉਂਕਿ ਉਹਦੇ ਵਿੱਚ ਸੱਚ ਲਿਖਿਆ ਹੋਇਆ ਸੀ ਤੇ ਸੱਚ ਹੀ ਮੈਂ ਬੋਲੂਗਾ ਤਾਂ ਮੇਰੇ ਸਾਹਮਣੇ ਬੈਠੇ ਮੇਰੇ ਵਿਪੱਖਸ਼ੀ ਦੇ ਸਾਥੀਆਂ ਤੋਂ ਬਰਦਾਸ਼ਤ ਨਹੀਂ ਹੋਣਾ ਇਹ ਸੱਚ ਉਹ ਫਿਰ ਕੀ ਕਰਨਗੇ ਸੱਚ ਸੁਣਦੇ ਸੁਣਦੇ ਥੋੜੇ ਥੋੜੀ ਦੇਰ ਬਾਅਦ ਮੁਰਦਾਬਾਦ ਮੁਰਦਾਬਾਦ ਕਰਕੇ ਨਾ ਉਧਰ ਦੀ ਬਾਹਰ ਨੂੰ ਭੱਜਣਗੇ ਮੈਂ ਚਾਹੁੰਦਾ ਇਹ ਜਿੰਦਾ ਅੰਦਰ ਲਾ ਦਿੱਤਾ ਜਾਵੇ ਅੰਦਰ ਲਾ ਦਿੱਤਾ ਜਾਵੇ ਤਾਂ ਕਿ ਵਿਪੱਖਸ਼ ਇੱਥੇ ਬੈਠਾ ਰਹੇ ਤੇ ਸੁਣੇ ਉਹ ਭੱਜੇ ਨਾ ਆਮ ਤੌਰ ਤੇ ਕੀ ਹੁੰਦਾ ਇਲਜ਼ਾਮ ਲੱਗਦਾ ਸੱਤਾਧਾਰੀਆਂ ਤੇ ਕਿ ਵਿਰੋਧੀਆਂ ਨੂੰ ਜਾ ਕੇ ਬਾਹਰ ਮਾਰਦੇ ਆ ਇਹ ਪਹਿਲੀ ਵਾਰ ਹੋ ਰਿਹਾ ਹੈ ਕਿ ਮੈਂ ਤੁਹਾਨੂੰ ਲੋਕ ਗਿਫਟ ਕਰ ਰਿਹਾ ਕਿ ਵਿਰੋਧੀਆਂ ਨੂੰ ਬਾਹਰ ਨਹੀਂ ਕੱਢਣਾ ਇੱਥੇ ਬੈ ਕੇ ਸੁਣ ਨੋ ਸੱਚ ਸੱਚ ਸੁਣਿਓ ਇਹ ਤੁਹਾਡੀ ਮਰਜ਼ੀ ਹੈ ਜਿੰਦਾ ਕਦੋਂ ਲਾਉਣਾ ਹੈ ਮੈਂ ਇਹ ਕੋਣ ਬਾਤ ਸਰ ਕਿਰਪਾ ਕਰਕੇ ਇਹੀ ਕਸਾਦਾ ਵਾਸਤੇ ਜੇ ਪੰਜਾਬ ਦੀ ਤੁਸੀਂ ਚੁੱਪ ਤੁਸੀਂ ਤੁਸੀਂ ਫਿਕਰ ਨਾ ਕਰੋ ਫਿਕਰ ਨਾ ਇੱਕ ਮਿੰਟ ਇੱਥੇ ਬੈਠੋ ਬੈਠੋ ਆ ਐਸੇ ਕਰਕੇ ਜੰਦਰ ਲਾਉਣੇ ਆ ਇਹ ਬਹਾਨਾ ਲੱਭ ਕੇ ਭੱਜਣਗੇ ਹੁਣ ਭੱਜਣਗੇ ਉਹਨੇ ਅਸੀਂ ਕਿਤੇ ਨਹੀਂ ਭੱਜਣ ਲੱਗੇ ਬੈਠੋ ਅਸੀਂ ਕਿਤੇ ਨਹੀਂ ਭੱਜਣ ਬੈਠੋ ਪੂਰਾ ਦੇ ਵਸੇ ਇਹ ਹੀ ਜੰਦਰੇ ਦੀ ਕਾਪੀ ਮੈਂ ਇਹ ਤਵਕਕੋ ਕਰਦਾ ਕਿ ਜਿਹੜਾ ਵਿਪੱਖਸ਼ ਹੈ ਉਹ ਵੀ ਜ਼ਿੰਮੇਵਾਰੀ ਨਾਲ ਕਿਉਂਕਿ ਇੱਥੇ ਸੁਣਨ ਲਈ ਬਹਿਸ ਕਰਨ ਲਈ ਭੇਜਿਆ ਗਿਆ ਉਹ ਇੱਥੇ ਬਹਿ ਕੇ ਸੁਣਨਗੇ ਮੈਂ ਤੋ ਇੱਕੋ ਕਹਾਂ ਜੀ ਮੁੱਖ ਮੰਤਰੀ ਸਾਹਿਬ ਜਦੋਂ ਇੱਕ ਬੰਦੇ ਨੂੰ ਤਾਲਾ ਕੋ ਲਾ ਹੀ ਸਕਦਾ ਦੇ ਹੀ ਮੱਕਾ ਦਿੱਤਾ ਸਰ ਮੈਂ ਇੱਕ ਹੋਰ ਦੇਵਾ ਇੱਕ ਇੱਕ ਹੋਰ ਦੇ ਦੇ ਨੇ ਜੀਭ ਤੇ ਲਾ ਦੋ ਬੋਲਣੀ ਨਹੀਂ ਦਿੰਦੇ ਕਿਸੇ ਨੂੰ ਬੋਲਣੀ ਨਹੀਂ ਦਿੰਦੇ ਕਿਸੇ ਨੂੰ ਮੇਰਾ ਮੇਰੀ ਵਾਰੀ ਹੈ ਜਦੋਂ ਤੁਹਾਡੀ ਵਾਰੀ ਆਈ ਤਾਂ ਬੋਲ ਪਿਓ ਜਦੋਂ ਤੁਹਾਡੀ ਵਾਰੀ ਆਈ ਤਾਂ ਬੋਲ ਪਿਓ

ਬੋਲ ਪੰਜਾਬ ਦਾ ਪੰਜਾਬ ਦੀਆਂ ਸਰਕਾਰਾਂ ਬੋਲ ਚੱਲਦੇ ਨੇ ਬੋਲੋ ਜੀ ਤੇ ਉਹੀ ਗੋਲੀਆਂ ਤਾਂ 1.5 ਸਾਲ 1.5 ਸਾਲ ਉਦੋਂ ਵੀ ਚੱਲੀਆਂ ਜਦੋਂ ਕੈਪਟਨ ਦੀ ਸਰਕਾਰ ਸੀ 1.5 ਸਾਲ ਉਦੋਂ ਵੀ ਚੱਲੀਆਂ ਸੀ ਤੇ ਉਦੋਂ ਤੁਸੀਂ ਕਿੰਨੀਆਂ ਕਿ ਚਿੱਠੀਆਂ ਲਿਖੀਆਂ ਸੀ ਉਹ ਇਜਾਜ਼ਤ ਤੋਂ ਬਾਅਦ ਜੋ ਵੀ ਕੁਝ ਕਿਹਾ ਗਿਆ ਰਕਾਰ ਨਾਲ ਕੀਤਾ ਜਾਵੇ ਬੱਚਾ ਲਾਉਂਦਾ ਸੀ ਉਹਦੇ ਘਰੇ ਜਾ ਕੇ ਮੀਟਰ ਨੂੰ ਤੜਕਾ ਲਾਉਂਦਾ ਸੀ ਤੇ ਕਦੇ ਕਿਸਾਨਾਂ ਵਾਲੇ ਗੱਲ ਕੀਤੀ ਕਦੇ ਉਹਦੇ 1.5 ਸਾਲ 726 726 ਮਰਵਾਤੇ ਕਦੇ ਸਰਾਂਝਲੀ ਦਵਾਈ ਕਦੇ ਸਰਾਂਝਲੀ ਦਵਾਈ 726 ਨੂੰ ਹੁਣ ਇਹਨਾਂ ਨੂੰ ਪਿਆਰ ਆ ਗਿਆ ਹੁਣ ਸੀਐਮ ਸਾਹਿਬ ਕੇਅਰ ਨੂੰ ਐਡਰੈਸ ਕਰਨਗੇ ਬਿਠਾਓ ਜੀ ਬਾਜਾ ਸਾਹਿਬ ਬਿਲਕੁਲ ਬੜਾ ਚਲ ਚਲੋ जिंदा रहो पर मार्शल ये भजन गए ये भजन गए हूं भजन गए ये तुसी भजो बैठो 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 बैठा जी बैठो बैठो बैठ जी सीएम साहब तो कंटिन्यू करो जी ਜੂਗਾ ਪਤਾ ਲੱਗ ਉਹ ਸੋਨੇ ਦੇ ਬਿਸਕਟਾਂ ਵਾਲਿਓ ਸੋਨੇ ਦੇ ਬਿਸਕਟਾਂ ਵਾਲਿਓ ਚਲੋ ਗੱਲ ਕਰਦੇ ਆਂ ਬੈਠੋ ਹਾਂਜੀ ਤੁਸੀਂ ਭੱਜ ਜਾਨੇ ਹੋ ਤੁਸੀਂ ਭੱਜ ਜਾਨੇ ਹੋ ਤੁਸੀਂ ਗਵਰਨਰ ਦਾ ਪਾਸ਼ਾ ਨਹੀਂ ਦੇਣ ਦਿੱਤਾ ਤੁਸੀਂ ਭੱਜ ਜਾਨੇ ਹੋ ਤੁਸੀਂ ਆਪ ਬੋਲ ਕੇ ਭੱਜ ਜਾਨੇ ਹੋ ਹਾਂ ਚਲੋ ਇੱਧਰ ਵੀ ਲਾਓ ਇੱਧਰ ਵੀ ਲਾਓ ਹਾਂਜੀ ਸਪੀਕਰ ਸਾਹਿਬ ਇੱਧਰ ਵੀ ਲਾਓ ਇੱਧਰ ਵੀ ਲਾਓ ਮੈਂ ਕਹਿੰਦਾ ਇੱਧਰ ਵੀ ਲਾਓ ਸਾਡਾ ਵੀ ਨਹੀਂ ਕੋਈ ਜਾਂਦਾ ਬੈਠ ਕੇ ਸੁਣੋ ਬੈਠ ਕੇ ਸੁਣੋ ਅਬਲ ਖੁਰਾਣੇ ਦੀਆਂ ਅਬਲ ਖੁਰਾਣੇ ਦੀਆਂ ਫਾਈਲਾਂ ਪਈਆਂ ਮੇਰੇ ਕੋਲੇ ਅਬਲ ਖੁਰਾਣੇ ਦੀਆਂ ਫਾਈਲਾਂ ਪਈਆਂ ਅਬਲ ਖੁਰਾਣੇ ਦੀਆਂ ਫਾਈਲਾਂ ਪਈਆਂ ਬੈਜੋ ਬੈਜੋ ਸਾਰੇ ਬੋਲਣ ਬੋਲਣ ਸਾਰੇ ਮਾਣਯੋਗ ਮੈਂਬਰਾਂ ਨੂੰ ਬੇਨਤੀ ਕੀਤੀ ਜਾਂਦੀ ਆ ਆਪਣੀਆਂ ਆਪਣੀਆਂ ਸੀਟਾਂ ਤੇ ਬੈਠਣ ਆਹਦੀ ਬਾਰੀ ਆਈ ਤੁਸੀਂ ਬੋਲ ਬੋਲਣ ਕਿਉਂ ਨਹੀਂ ਜੰਦਾਰ ਸਾਰੇ ਮਾਣਯੋਗ ਸ hẳn ਨੂੰ ਬੇਨਤੀ ਕੀਤੀ ਜਾਂਦੀ ਆ ਆਪਣੀ ਆਪਣੀ ਸੀਟਾਂ ਤੇ ਬੈਠਣ ਬੈਠੋ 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 ਜੀ ਬੈਠੋ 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 ਨੋ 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 ਬੈਠੋ ਬੈਠੋ ਤੁਸੀਂ ਬੈਠੋ

ਜੋ ਵੀ ਕੋਈ ਚੇਰ ਦੀ ਯਾਤ ਤੋਂ ਬਿਨਾ ਗਿਆ ਗਿਆ ਰਕਾਰਡ ਨਾ ਕੀਤਾ ਜਾਵੇ। ਹਾਂਜੀ। ਜੀ। ਕਿਉਂਕਿ ਕਿਉਂਕਿ ਤੁਸੀਂ ਭੱਜਦੇ ਹੋ। ਕਿਉਂਕਿ ਤੁਸੀਂ ਭੱਜਦੇ ਹੋ। ਤੁਹਾਨੂੰ ਲੋਕਾਂ ਨੇ ਭੱਜਣ ਵਾਸਤੇ ਜਾਂ ਤੁਹਾਨੂੰ ਲੋਕਾਂ ਨੇ ਭੱਜਣ ਵਾਸਤੇ ਨਹੀਂ ਭੇਜਿਆ। ਇੱਥੇ ਬੈਠਣ ਵਾਸਤੇ ਭੇਜਿਆ। ਲੋਕਤੰਤਰ ਦੇ ਵਿਰੁੱਧ ਸੇ ਹੋਵੇ ਤਾਂ ਲੋਕਤੰਤਰ ਤੁਹਾਨੂੰ ਲੋਕਾਂ ਨੇ ਭੱਜਣ ਵਾਸਤੇ ਨਹੀਂ ਭੇਜਿਆ। ਹਾਂਜੀ। ਬੈਠੋ। ਫਿਰ ਬੈਠੋ। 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 ਬੈਠੋ ਬੋਲ ਰਹੇ ਨੇ ਇਹਦਾ ਬਸ ਹੁਣ ਮੇਰੀ ਵਾਰੀ ਹੈ ਮੇਰਾ ਸੁਣ ਲਓ ਜਦੋਂ ਇਹਦੀ ਵਾਰੀ ਆਈ ਮੈਂ ਮਾਯੋਗ ਮਖੋ ਜੀ ਸਾਹਿਬ ਜਦੋਂ ਮੇਰੀ ਵਾਰੀ ਆਈ ਮੈਂ ਮੈਂ ਸਾਰੇ ਮਾਯੋਗ ਮੈਂਬਰ ਸਾਹਿਬਾਨ ਨੂੰ ਬੇਨਤੀ ਕਰਦਾ ਇੱਕ ਵਾਰ ਆਪਣੀ ਸੀਟਾਂ 'ਤੇ ਬੈਠਣ ਜੀ ਬੈਠੋ ਜੀ ਬੈਠੋ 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 ਜੀ ਬੈਠੋ ਤੁਸੀਂ ਸਾਰੇ ਮਾਯੋਗ ਮੈਂਬਰ ਬੈਠੇ ਹੋ ਹਾਂ ਸਾਹਿਬ ਲੁੱਟਦੀ ਗੱਲ ਤੁਸੀਂ ਕਰ ਰਹੇ ਹੋ ਸੀਐਮ ਜੀਐਮ ਸਾਹਿਬ ਨਹੀਂ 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 ਚਲੋ ਅਬਲ ਖਰਾਨੇ ਤੋਂ ਲੈ ਕੇ ਸਾਰੇ ਸਾਥੀ ਸਾਰੇ ਬਾਦਲ ਬਲਾਈ ਸਾਹਿਬ ਜਿਹਨੂੰ ਡਰੈਸ ਕਰ ਗੱਲਾਂ ਤੁਸੀਂ ਕਰ ਦਿਓ ਨਾ ਲੁੱਟ ਤੁਹਾਡੇ ਮੂੰਹੋਂ ਲੁੱਟ ਉਂ ਚੰਗੀ ਲੱਗਦੀ ਹੈ ਪਰ ਮੁੱਖ ਮੰਤਰੀ ਸਾਹਿਬ ਮੈਂ ਕਰੂੰਗਾ ਮੁਖਪਤੀ ਸਾਹਿਬ ਦੀ ਗੱਲ ਹੈ ਜੀ ਪਰ ਬੈਠੋ ਤਾਂ ਸਹੀ ਪਹਿਲਾਂ ਸੁਣੋ ਤਾਂ ਸਹੀ ਮੁਖਪਤੀ ਸਾਹਿਬ ਬੋਲ ਰਹੇ ਜੀ ਸੁਣੋ ਮੁਖਪਤੀ ਸਾਹਿਬ ਕੀ ਇਹ ਨਾ ਟੇਸ ਕਰੋ ਜੀ ਮੁਖਪਤੀ ਸਾਹਿਬ ਤੁਸੀਂ ਆਪਣੀ ਗੱਲ ਧਿਆਨ ਰੱਖੋ ਜੀ ਉਹ ਜਿੰਦਰਾ ਤਾਂ ਲੱਗੂਗਾ ਜੇ ਤੁਸੀਂ ਬੱਜੇ ਜੇ ਤੁਸੀਂ ਨਹੀਂ ਬੱਜੇ ਜਿੰਦਰਾ ਨਹੀਂ ਲੱਗੂ ਬੈਠੋ ਆਪਣੀ ਗੱਲ ਵੀ ਰੱਖੋ ਬੈਠੋ ਯਾਤੋ ਸੀਐਮ ਸਾਹਿਬ ਸੀਐਮ ਸਾਹਿਬ ਸਪੀਕਰ ਸਾਹਿਬ ਬਿਠਾਓ ਮੈਂ ਸਾਰੇ ਬਾਜਯੋਗ ਮੈਂਬਰ ਸਾਹਿਬਾਨ ਨੂੰ ਬੇਨਤੀ ਕਰਦਾ ਹੈ ਕਿ ਆਪ ਵੀ ਆਪਣੇ ਸੀਟਾਂ ਤੇ ਬਿਰਾਜਮਾਨ ਹੋਣ ਆਪਣੇ ਆਪਣੇ ਸੀਟਾਂ ਤੇ ਬਿਰਾਜਮਾਨ ਹੋ ਸੀਟਾਂ ਸੀਟਾਂ ਤੇ ਬੈਠੋ ਜੀ ਤੁਸੀਂ ਸੀਟਾਂ ਤੇ ਬੈਠੋ ਜੀ ਤੁਸੀਂ ਬੈਠੋਗੇ ਬਾਜਯੋਗ ਸਾਹਿਬ ਪਲੀਜ਼ ਬੈਠੋ ਇਹ ਕਿਹੜੀ ਗੱਲ ਇਹ ਕਿਹੜੀ ਗੱਲ ਪਹਿਲੇ ਸਾਡੀ ਗੱਲ ਪਹਿਲੇ ਸਾਡੀ ਕੀ ਗੱਲ ਸਪੀਕਰ ਸਾਹਿਬ ਨੇ ਉਹ ਸਪੀਕਰ ਸਾਹਿਬ ਨੇ ਕਿਹਨੂੰ ਮਾਦੀ ਕਰਨ ਦੇਣ ਸਟੋਡੀਅਮ ਨੇ ਉਹ ਗਾਰੀਬਾ ਸਾਹਿਬ ਕੋਈ ਗੱਲ ਮੰਨਦੇ ਨਹੀਂ ਨਾ ਪਹਿਲੇ ਮਾਰਿਓ ਮੁਖਤਦੀ ਸਾਹਿਬ ਲੀਡਰ ਆਫ ਦੀ ਹਾਊਸ ਦੇ ਉਹ ਬੋਲ ਸਕਦੇ ਨੇ ਗੱਡੇ ਮੁਬਲੀ ਹੱਕਦਾਰ ਨਹੀਂ ਸਾਹਿਬ ਆਪਣੀ ਗੱਲ ਪੂਰੀ ਰੱਖਣ ਦਿਓ ਲੋਕ ਸੁਆਦ ਰਹਿਓ ਤੁਹਾਨੂੰ ਪਤਾ ਹੈ ਕਿ ਰਾਜਪਾਲ ਦਾ ਭਾਸ਼ਣ ਦਿੱਤਾ ਨਹੀਂ ਕੀਤਾ ਹੁੰਦਾ ਰਾਸ਼ਟਰਪਤੀ ਦਾ ਭਾਸ਼ਣ ਦਿੱਤਾ ਨਹੀਂ ਕੀਤਾ ਹੁੰਦਾ ਤੁਸੀਂ ਆਪਣੀ ਗੱਲ ਪੂਰੀ ਰੱਖਣ ਹੁੰਦਾ ਅੱਜ ਪੜੂੰਗਾ ਇਹਨੂੰ ਪੜੂੰਗਾ ਚਲੋ ਐ ਕਰੋ ਆ ਇਹ ਹੀ ਇਹ ਹੀ ਡਿਬੇਟ ਕਰਨੀ ਹੈ ਬੈਠੋ ਬੈਠੋ ਜਿੱਥੇ ਝੂਠ ਹੋਆ ਟੋਕ ਦਿਓ ਜਿੱਥੇ ਝੂਠ ਹੋਇਆ ਟੋਕ ਦਿਓ ਹਾਂ ਠੇਕਾ ਲੈ ਰਖੀ ਤੇਰੀ ਬਸਦੀ ਰਾਜਨੀਤੀ ਦਾ ਹਾਂ ਸਮਝ ਲਰਾਂ ਸਮਝ ਸਾਹਿਬ ਤੁਸੀਂ ਆਪਣੀ ਗੱਲ ਨਖੋ ਜੀ ਇਹ ਡਿਬੇਟ ਕਹਿਣੇ ਅਸੀਂ ਕਹਾਂ ਜਾ ਮਟੀਰੀਅਲ ਆ ਗਿਆ ਚੁੱਪ ਕਰ ਜਾਓ ਹਾਂ ਬਾਜਯੋਕ ਬਖੋਤਈ ਸਾਹਿਬ ਹਾਂ ਬੰਦੇ ਪੁੱਤਰਾ ਤੁਸੀਂ ਗੱਲ ਕਰੋ ਹਾਂ ਕਿਤੇ ਜਾਵੇ ਹਾਂ ਅਸੀਂ ਨੂੰ ਐਡਰੈਸ ਕਿਤੇ ਜਾਵੇ ਹਾਂ ਥੋੜਾ ਹੰਕਾਰ ਬੋਲਦਾ ਹੰਕਾਰ ਬੋਲਦਾ ਆਪਣੀਆਂ ਆਪਣੀਆਂ ਸੀਟਾਂ ਉੱਪਰ ਬੈਠਣ ਤੁਸੀਂ ਜੇ ਉਹ ਤੋਂ ਕੋਈ ਹੱਕ ਨਹੀਂ ਜਾਂਦੇ ਤੇ ਕੰਟਰੋਲ ਸਾਰੇ ਹਾਂ ਜੋ ਗੁਰਿੰਦਰ ਸਾਹਿਬਾਂ ਵੀ ਤਾਕੀਦ ਕੀਤੀ ਜਾਂਦੀ ਆ ਬੰਦੇ ਦੇ ਪੁੱਤ ਆਪਣੀਆਂ ਆਪਣੀਆਂ ਸੀਟਾਂ ਉੱਪਰ ਮੌਜੂਦ ਮਾਣ ਆਪਰ ਤੁਸੀਂ ਇਹਨਾਂ ਸੀਟਾਂ ਉੱਪਰ ਬੈਠੋ ਤੁਸੀਂ ਇਹਨਾਂ ਦੇ ਪੁੱਤਰੋ ਪੰਜਾਂ ਦੇ ਪੁੱਤਰ ਬੰਦਰ ਉਹ ਪੰਜਾਂ ਦਾ ਨਾਮ ਵੀ ਲੈ ਦਾਂਗੇ ਪੰਜਾਂ ਦਾ ਨਾਮ ਵੀ ਲੈ ਦਾਂਗੇ ਮੈਂ ਦੱਸੂਗਾ ਸਾਰਾ ਕੁਝ ਮੈਂ ਕਰ ਰਿਹਾ ਯਾਰ ਜੀ ਬੈਠ ਕੇ ਗੱਲ ਸੁਣੋ ਸੁਣੋ ਮਾਤਾ ਜੀ ਬੈਠੋ ਬੈਠੋ ਜਾਣਾ ਨਹੀਂ ਹੋਣਾ ਜਾਣਾ ਨਹੀਂ ਹੁਣ ਜਾਣਾ ਨਹੀਂ ਬੈਠੋ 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 ਫਿਰ ਬੈਠੋ ਸਾਰੇ ਸਾਰੇ ਬੇਬਰ ਸਬਾਨ ਨੂੰ ਬੇਨਤੀ ਕਰਦਾ ਕਿ ਬੈਠਣਗੇ ਸਾਰੇ ਬੇਬਰ ਸਬਾਨ ਬੈਠਾ ਫਿਰ ਮੈਂ अपनी अपने <SG2> तो सारे मैं सब सारे बैठन सारे मैंबर साहबान बैठन सारे मैंबर साहबान बैठन बैठो बैठो इतनी चंगी डेमोक्रेसी चल सकती है ਤੁਸੀਂ ਤੁਸੀਂ ਬੈਠੋਗੇ ਮੈਂ ਗੱਲ ਦੱਸ ਮੇਰੀ ਮੇਰੀ ਗੱਲ ਸੁਣੋ ਨਹੀਂ ਤੁਸੀਂ ਕਿ ਗਵਰਨਰ ਦਾ ਭਾਸ਼ਣ ਸੁਣਨੇ ਡੈਮੋਕ੍ਰੇਸੀ ਆ ਹੁਫੀਕੇ ਦੀ ਗੱਲ ਡੈਮੋਕ੍ਰੇਸੀ ਆ ਤੁਸੀਂ ਰਾਸ਼ਟਰਪਤੀ ਦਾ ਤੇ ਗਵਰਨਰ ਦਾ ਭਾਸ਼ਣ ਡਿਸੈਪਲ ਨਹੀਂ ਕਰ ਸਕਦੇ ਚੱਕੀ ਆ ਗਿਆ ਤੁਹਾਨੂੰ ਕਿਸਾਨਾਂ ਦਾ 헤ਜ ਆ ਗਿਆ ਤੁਹਾਨੂੰ ਕਿਸਾਨਾਂ ਦਾ 헤ਜ ਆ ਗਿਆ ਉੱਤੇ ਕਿਸਾਨਾਂ ਦਾ 헤ਜ ਆ ਗਿਆ ਚੇਰ ਨੂੰ ਡਰਸਟ ਜਾਓ ਸਪੀਕਰ ਸਾਹਿਬ ਇਹਨਾਂ ਦੀ ਮੰਗ ਕੀ ਸੀ ਕਿ ਪਹਿਲਾਂ ਕਿਸਾਨਾਂ ਨੂੰ ਸ਼ੁਭ ਕਰਨ ਨੂੰ

ਹਾਂ ਹੰਕਾਰ ਸਰ ਮੈਂ ਨੂੰ ਹੰਕਾਰ ਕਹਿੰਦੇ ਨੇ ਮੈਂ ਆ ਇੱਥੇ ਇੱਥੇ ਕੋਈ ਨਹੀਂ ਰਿਹਾ ਹਾਂ ਗੱਲਾਂ ਕਰ ਦਿਓ ਗੱਲਾਂ ਨਹੀਂ ਜਦ ਤੱਕ ਜਾਣੀਆਂ ਜੇ ਗੱਲਾਂ ਸੋਨੇ ਦੇ ਬਿਸਕੁਟਾਂ ਦੀ ਸਮਗਲਿੰਗ ਤੱਕ ਚੱਲ ਗਈਆਂ ਫਿਰ ਅੱਛਾ ਅੰਦਰ ਫੇਕੀ ਔਰ ਜੋ ਮੀਰ ਬਾਈ ਦਾ ਆਜੇ ਮੀਰ ਸਾਹਿਬ ਨੂੰ ਕਹਿੰਦੇ ਅਸੀਂ ਮਟੀਰੀਅਲ ਆ ਮੋਬਾਈਲ ਰਿਪੇਅਰ ਕਰਨ ਆਲੇ ਆ ਗਏ ਮੈਂ 250 ਰੁਪਏ ਲੈ ਕੇ ਮੁਹੰਮਦ ਸਦੀਕ ਨਾਲ ਢਿਆਈ ਤੇ ਜਾਂਦਾ ਸੀ ਪਤਾ ਲੱਗ ਗਈ ਤੁਹਾਨੂੰ ਇੱਕ ਢਿਆਈ ਦਾ ਲਾ ਕੇ ਇੱਕ ਦੀ ਮੋਬਾਈਲ ਆ ਗਿਆ ਜਮਾ ਤੁਸੀ ਕਿਉਂ ਆ ਗਏ ਦੋਹਾਂ ਦੁੜਗੋ ਨਾ ਨਾ ਸਮਝੇ ਆਰੇ ਬੰਦੂ ਵੀ ਮੈਂ ਥੋੜੇ ਗੱਲ ਕਰ ਗਿਆ ਮੈਂ ਕਿਉਂ ਕਰ ਦਿਉ ਆਪਣੀਆਂ ਆਪਣੀਆਂ ਸੀਟਾਂ ਤੇ ਬੈਠਣ ਸਾਰੇ ਮਾਣਯੋਗ ਮੈਂਬਰ ਆਪ੍ਰੀਮ ਵਸੀਫ ਸਾਹਿਬ ਇੱਕ ਮਿੰਟ ਬੰਦਰੀ ਜੀ ਬੈਠੋ ਬੰਦਰੀ ਸਾਹਿਬ ਬੈਠਣ ਕੀ ਬਾਜੀ ਬੈਠੋ ਤੁਸੀਂ ਕੀ ਬਾਜੀ ਬੈਠੋ ਬਾਹਰ ਪੈਸੇ ਲਾਰੇ ਤਾਂ ਦਾ ਬਾਰੋਂ ਨਹੀਂ ਲਾਰੇ ਅੰਦੋ ਲਾਰੇ ਤਾਂ ਕਿ ਤੁਸੀਂ ਜਾਓ ਨਾ ਬੈਠੋ ਤੁਹਾਡੀ ਹਿਸਟਰੀ ਹੈ जानने हो रोज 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 हाँ। बैठो जी अंदर लग रहा ताकि विपक्ष बैठा रहे लोकतंत्र बचाइए बैठो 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 मंत्री जी मंत्री सब बैठक बैठो जी बैठो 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 ਆ ਆਪਣਾ ਸੀਐਮ ਸਾਹਿਬ ਆਪਣੀ ਗੱਲ ਚાલુ ਰੱਖਣਗੇ ਜੀ ਜੀ ਬਿਲਕੁਲ ਸੁਣੋਗੇ ਬਿਲਕੁਲ ਸੁਣਦਾ ਮਾਤਾ ਕਿਹੇ ਕਿਹੇ ਤੁੰਗਾ ਅੱਜ ਸਾਰੇ ਨਹੀਂ ਹੋ ਸਕਦੇ ਹੁੰਦੇ ਸੁਣੋ ਫਿਰ ਕੀ ਤੋਂ ਤੂੰ ਇੱਕ ਨੂੰ ਦੋ ਦੋ ਜਾਂਦੀ ਹੈ ਇਹ ਤੋਂ ਕੀ ਦਰ ਹਰੇ ਕਿ ਦੋ ਦੋ ਲੱਗ ਗਿਆ ਤੇ ਮੂਹਰੇ ਤੁਸੀਂ ਵੱਡੇ ਹੋਗੇ ਹਾਰੇ ਆਪਣੀ ਖਾਨਦਾਨੀ ਜਾਂਦੇ ਇਹ ਗਰੀਬਾਂ ਦੇ ਘਰਾਂ ਚੋਂ ਆ ਗਏ ਸਭ ਦੇ ਹੰਦੋਂ ਨੂੰ ਦੂਤੋ ਆ ਗਿਆ ਸਰ ਤੂੰ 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 ਤਾਂ ਮੇਰਾ ਗੱਲ ਨਹੀਂ ਕਰ ਰਿਹਾ ਕਿਸੇ ਨਾਲ ਉਹ ਤੂੰ ਛੱਡ ਯਾਰ ਤੂੰ ਛੱਡ ਯਾਰ ਜੋ ਕੁਛ ਵੀ ਚਿਹਰ ਦੀ ਇੱਜ਼ਤ ਤੋਂ ਬਿਨਾ ਬੋਲਿਆ ਗਿਆ ਰਿਕਾਰਡ ਨਾ ਕੀਤਾ ਜਾਵੇ ਤੁਸੀਂ ਗਰੀਬੋ ਮੈਨੂੰ ਪਤਾ ਹੈ ਜੋ ਜੋ ਕੁਝ ਵੀ ਚਿਹਰ ਦੀ ਇੱਜ਼ਤ ਤੋਂ ਬਿਨਾ ਬੋਲਿਆ ਗਿਆ ਰਿਕਾਰਡ ਨਾ ਕੀਤਾ ਜਾਵੇ ਸਾਰੇ ਮਾਨਯੋਗ ਮੈਂਬਰ ਸਭਾ ਨੂੰ ਬੇਨਤੀ ਹੈ ਕਿ ਆਪਣੀ ਆਪਣੀ ਸੀਟਾਂ ਤੇ ਬੈਠਣ ਔਰ ਹਾਊਸ ਦੀ ਕਾਰਵਾਈ ਚੰਗੀ ਤੁਹਾਨੂੰ ਤਾਂ ਸਮਝ ਦੀ ਕੱਖ ਨਹੀਂ ਉਹ ਪ੍ਰਧਾਨ ਜੀ ਉਹ ਤੁਹਾਨੂੰ ਤਾਂ ਸਮਝ ਦੀ ਕੱਖ ਨਹੀਂ ਤੁਸੀਂ ਕਿਹਨੇ ਚੱਲੇ ਹੋ ਕਹਿੰਦਾ ਮੈਂ ਆ ਇੱਥੇ ਕੌਣ ਹੁੰਦਾ ਪ੍ਰਧਾਨ ਪਹਿਲਾਂ ਆਪ ਚਾਪ ਚ ਬਣਾਓ ਬੈਠੋ ਬੈਠੋ ਲੈਣੀ ਆ ਨਾ ਬੈਠੋ ਇਸ ਤੋਂ ਬਾਅਦ ਕਰ ਲੈਣੇ ਇੱਕ ਕਰ ਲੈਣੇ ਜੀ ਇਕਲਾ ਤੁਸੀਂ ਸੁਣੋ ਕਰਦੇ ਸੁਣੋ ਤੁਸੀਂ ਤੁਸੀਂ ਬਿਲਕੁਲ ਨਹੀਂ ਬੈਠੇ ਨਾ ਬੈਠੋ ਕਲਾਸ ਦੇ ਵਿੱਚ ਨਰਾਇਕ ਬੱਚਿਆਂ ਨੂੰ ਖੜਾ ਕੀਤਾ ਜਾਂਦਾ ਚਲੋ ਬੈਠੋ ਖੜੇ ਹੋ ਖੜੇ ਹੋ ਡੈਕਟਰ ਜੀ ਬੈਠੋ ਬੈਠੇ ਇਧਰ ਜੀ ਮੈਂ ਸਾਰੇ ਮੈਂਬਰ ਸਾਹਿਬਾਨ ਨੂੰ ਬੇਨਤੀ ਕਰਦਾ ਕਿ ਇਹ ਜਿਹੜੀ ਥਾਲੇ ਵਾਲੀ ਗੱਲ ਹੋਈ ਹੈ ਇਹ ਸਿੰਬੋਲਿਕ ਹੈ ਇਹ ਸਿੰਬੋਲਿਕ ਗੱਲ ਕੀਤੀ ਗਈ ਹੈ ਤਾਂ ਕਿ ਦੋਨੇ ਪੱਖ ਪੱਖਰ ਵਿਪੱਖਿ ਬੈਠ ਕੇ ਮੰਤਰਣਾ ਕਰਨ ਡਿਸਕਸ਼ਨ ਕਰਨ ਜਦੋਂ ਆਪਾਂ ਬਾਹਰ ਕੱਲੇ ਜਾਣੇ ਆ ਠੀਕ ਹੈ ਤੁਹਾਡਾ ਹੱਕ ਹੈ ਪਰ ਡਿਸਕਸ਼ਨ ਤੇ ਕਰਨੀ ਜ਼ਰੂਰੀ ਹੈ ਨਾ ਹਰ ਸਪੀਕਰ ਸਾਹਿਬ ਮਈ ਚ ਲੋਕ ਇਹਨਾਂ ਨੂੰ ਜ਼ਿੰਦਾ ਲਾਉਣਗੇ ਇਹ ਯਾਦ ਰੱਖ ਲੈਣ 13 ਜੀਰੋ ਹੋਊਗਾ ਪੰਜਾਬ ਚੋਂ ਜ਼ਿੰਦਾ ਲੱਗੂਗਾ ਇਹ ਤੋਂ ਪਹਿਲਾਂ 2022 ਚ ਜ਼ਿੰਦਾ ਲੱਗਿਆ ਇਹ ਜਿੰਦੜੇ ਦੀ ਕੀਮਤ ਨਹੀਂ ਸਮਝਦੇ ਇਹ ਜਿੰਦੜੇ ਦੀ ਕੀਮਤ ਨਹੀਂ ਸਮਝਦੇ ਚਾਬੀ ਜਨਤਾ ਦੇ ਹੱਥਾਂ ਚਾਬੀ ਜਨਤਾ ਦੇ ਹੱਥਾਂ ਮਿਸਟਰ ਬਾਜਵਾ ਤੁਸੀਂ ਪ੍ਰਾਊਡ ਨਾ ਕਰੋ ਤੁਸੀਂ ਹੰਕਾਰ ਕਰਦੇ ਹੋ ਤੁਸੀਂ ਕਹਿੰਦੇ ਸਾਡਾ ਮਟੀਰੀਅਲ ਸਾਡਾ ਪਤਾ ਨਹੀਂ ਕੀ ਬਾਬਾ ਹੁਣ ਡਿਸਕਸ਼ਨ ਨੂੰ ਅੱਗੇ ਤੋੜੀਏ ਜੀ ਇਹ ਤੂੰ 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 ਮੈਨੂੰ ਗੱਲ ਨਹੀਂ ਕਰ ਰਿਹਾ ਦੇਖੋ ਜੀ ਇਹ ਮਟੀਰੀਅਲ ਕਿਹਾ ਜਾਂਦਾ ਹੈ ਇਹ ਕਿਹਾ ਜਾਂਦਾ ਮਟੀਰੀਅਲ ਆ ਗਿਆ ਯਾਰ ਲੀਡਰ ਆਫ ਦਾ ਹਾਊਸ ਨੇ ਬੇਨਤੀ ਹੈ ਕਿ ਬੈਠਣ ਸਾਰੇ ਸਾਥੀ ਮੰਤਰੀ ਜੀ ਬੈਠੋ ਜੀਮਾ ਜੀ ਬੈਠੋ ਬੈਠੋ ਜੀ ਚੇਤਨ ਜੀ ਆਪਣੀ ਸੀਟ ਤੇ ਜਾਓ ਜੇ ਤੇ ਦੀ ਆਪਣੇ ਸੀਟ ਤੇ ਜਾਓ ਬੱਤਾ ਦੇ ਬੰਦਾ ਤੇ ਲਿਆ ਮਾ ਵੱਡਾ ਦਿਲ ਕਰਕੇ ਤੁਹਾਨੂੰ ਬਿਠਾਉਣਾ ਚਾਹੁੰਦਾ ਇੱਥੇ ਤੁਸੀਂ ਬਾਈਕਾਟ ਕਰ ਜਾਂਦੇ ਹੋ ਮੈਂ ਕੱਲਾ ਬੋਲੀ ਜਾਂਦਾ ਰਹਿਣਾ ਖਾਲੀ ਬੁਰ ਕੁਰਸੀਆਂ ਮੂਰੇ ਮੈਂ ਮੈਂ ਜਿੰਦਾ ਅੰਦਰੋਂ ਲਾ ਰਿਆਂ ਬਾਹਰੋਂ ਨਹੀਂ ਅੰਦਰੋਂ ਲਾ ਰਿਆਂ ਜਾ ਕੇ ਤੁਹਾਨੂੰ ਲੋਕਾਂ ਨੇ ਇਸ ਕਰਕੇ ਨਹੀਂ ਭੇਜਿਆ ਕਿ ਮੁਰਦਾਬਾਦ ਦੇ ਨਾਰੇ ਲਾ ਕੇ ਬਾਹਰ ਚਲੇ ਜਾਓ ਇੱਥੇ ਬਹਿ ਕੇ ਸੁਣੋ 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 ਜੇ ਤੋ ਐਡਰੈਸ ਕਰੋ ਜੀ ਚੇਅਰ ਨੂੰ ਐਡਰੈਸ ਕਰੋ ਚੇਅਰ ਨੂੰ ਐਡਰੈਸ ਕਰੋ ਤੋ ਬੈਠੋ ਜੀ ਬੈਠੋ बैठो जी बैठो बैठो, बैठो। मैं मानयोग मंत्री साहबान बेनती करता कि बैठा सारे मानयोग विधायक साहबान बेनती है कि बैठो अमन जी बैठो अपनी जगह से अपनी जगह से बैठो जी आपा डिस्कशन कर कोई भी फ्लोर नहीं क्रॉस करेगा बैठो जी, जी।, जी, जी, जी बैठो जी बैठो जी बैठो ਇਹ ਚੇ ਇਹ ਇਹ ਪਰਰੋਗੇਟਿਵ ਹੈ ਹਾਊਸ ਕੈਂਸਲ ਦਾ ਫੈਸਲਾ ਲਿਆ ਹਾਊਸ ਦਾ ਫੈਸਲਾ ਲਿਆ ਉਹ ਦਾ ਫੈਸਲਾ ਲਿਆ ਉਹ ਪਹਿਲਾਂ ਜ਼ੀਰੋ ਲੈ ਲੈਣ ਉਹ ਪਹਿਲਾਂ ਬਿਜ਼ਨਸ ਪਹਿਲਾਂ ਕੁਐਸਚਨ ਲੈ ਲੈਣ ਪਹਿਲਾਂ ਡਿਬੇਟ ਲੈਣੀ ਹੈ ਉਹਨਾਂ ਦਾ ਇਹ ਉਹਨਾਂ ਦਾ ਪਰਰੋਗੇਟਿਵ ਹੈ ਨਾ ਇਹ ਉਹਨਾਂ ਦਾ ਪਰਰੋਗੇਟਿਵ ਹੈ ਜੀਐਮ ਸਾਹਿਬ ਜੀ ਇਹ ਤੋ ਐਡਰੈਸ ਕਰਿਆ ਜਾਵੇ ਜੀਐਮ ਸਾਹਿਬ ਜੀ ਇਹ ਤੋ ਐਡਰੈਸ ਕਰਨਗੇ ਅੱਜ ਕੋਈ ਤੁਸੀਂ ਬੋਲਦੇ ਨਹੀਂ ਕੋਈ ਚੰਡੀ ਜੀਐਮ ਸਾਹਿਬ ਜੀ ਇਹ ਤੋ ਐਡਰੈਸ ਕਰਨਗੇ ਭਾਜੀਪੀ ਕਿੱਥੇ ਹੈ

ਸਾਰੇ ਬਾਦਯੋਗ ਮੈਂਬਰ ਸਭਾ ਨੂੰ ਬੇਨਤੀ ਕੀਤੀ ਜਾਂਦੀ ਹੈ 70% ਕਾਂਗਰਸ ਭਾਜਪਾ ਚਲੀ ਗਈ ਟਕੇ ਰੋ ਟਕੇ ਰੋ ਸਰ ਇਹਨਾਂ ਦਾ ਐਮਰਿਟ ਚੋਣ ਆਉਂਦੀ ਹੈ ਬੈਠੋ ਸਾਰੇ ਬਾਦਯੋਗ ਸਭਾ ਨੂੰ ਬੇਨਤੀ ਹੈ ਕਿ ਉਹ ਬੈਠਣ ਆਪਣੇ ਆਪਣੇ ਜਗ੍ਹਾ ਤੇ ਬੈਠਣ ਬੈਠੋ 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 ਜੀ ਬੈਠੋ ਡਾਕਟਰ ਸਾਹਿਬ ਬੈਠੋ ਰਾਜਾ ਜੀ ਬੈਠੋ ਅਮਨ ਜੀ ਬੈਠੋ ਬੈਠੋ ਜੀ ਬੈਠੋ ਜੀ ਬੈਠੋ ਬੈਠੋ ਕੋਈ ਵੀ ਕੋਈ ਵੀ ਮੈਂਬਰ ਮੈਂ ਬੈਠੋ ਤੁਸੀਂ ਬੈਠੋ ਜੀ ਮੁੱਖ ਮੰਤਰੀ ਸਾਹਿਬ ਤੁਸੀਂ ਆਪਣੀ ਗੱਲ ਕੰਟੀਨਿਊ ਕਰੋ ਜੀ ਗੱਲ ਕੰਟੀਨਿਊ ਕਰੋ ਚੱਡੇ ਕਿਹਨੂੰ ਡਿਸ ਕਰੋਗੇ ਜੀ ਜੀ ਧੰਨਵਾਦ ਤੇ ਬਹੁਤ ਬਹੁਤ ਮਿਹਰਬਾਨੀ ਸਪੀਕਰ ਸਾਹਿਬ ਅੱਜ ਜੋ ਰਾਜਪਾਲ ਸਾਹ ਦਾ ਪਾਸ਼ਨ ਜਿਹਨੂ ਕੇ ਜਿਹਨੂ ਕੇ ਪੂਰਾ ਨਹੀਂ ਹੋਣ ਦਿੱਤਾ ਗਿਆ ਕਿਉਂਕਿ ਉਹਦੇ ਵਿੱਚ ਬਹੁਤ ਜ਼ਿਆਦਾ ਸੱਚ ਲਿਖਿਆ ਹੋਇਆ ਹੈ ਇਹ ਡੁੱਡ ਬਖੋਦੇ ਜਾਵੇ ਇੱਕ ਮਿੰਟ ਮੈਂ ਇਹ ਸਾਰੇ ਮੈਂ ਬਾਜਵਾਥਾ ਤੋਂ ਮੈਂ ਗੱਲ ਕਹੀ ਕਿਉਂ ਨਾ ਇਹ ਹਾਊਸ ਦੀ ਰੈਗੂਲੇਸ਼ਨ ਨਾਲ ਹੋਇਆ ਸੋ ਇਹ ਡਿਸਕਸ਼ਨ ਪਹਿਲਾਂ ਹੋਏਗਾ ਇੱਕ ਰੈਜੂਲੇਸ਼ਨ ਹੋਇਆ ਜੀ ਉਹਦੇ ਤੁਸੀਂ ਆਏ ਨਹੀਂ ਸੀ ਉਹਦੇ ਤੁਸੀਂ ਆਏ ਨਹੀਂ ਸੀ ਉਹਦੇ ਤੁਸੀਂ ਆਏ ਨਹੀਂ ਸੀ ਧਿਆਨ ਦਿਆ ਕਰੋ ਤੁਸੀਂ ਧਿਆਨ ਦਿਆ ਕਰੋ ਤੇਰੋੜੂ ਭਾਰਾ ਮੁਖਵੰਦੇ ਜੀ ਸਾਹਿਬ ਮੁਖਵੰਦੇ ਸਾਹਿਬ ਤੁਸੀਂ ਆਪਣੀ ਗੱਲ ਕੰਟੀਨਿਊ ਕਰੋ ਜੀ ਜੀ ਮੈਂ ਬੋਲਾਂ ਜੀ ਜੀ ਪਲੀਜ਼ ਪਲੀਜ਼ ਕੰਟੀਨਿਊ ਕਰੋ ਸਪੀਕਰ ਸਾਹਿਬ ਗੱਲ ਤੁਸੀਂ ਇਹਦੇ ਗੱਲ ਗੱਲ ਸਪੀਕਰ ਸਾਹਿਬ ਕੁਐਸਚਨ ਆਵਰ ਤੇ ਜ਼ੀਰੋ ਆਵਰ ਲੈਣਾ ਤੁਹਾਡਾ ਪੈਰੋਗੇਟਿਵ ਤੁਸੀਂ ਘੰਟੇ ਬਾਅਦ ਲੈ ਲਿਓ ਤੁਸੀਂ 2 ਘੰਟੇ ਬਾਅਦ ਕੁਐਸਚਨ ਆਵਰ ਕਰ ਲਿਓ ਜ਼ੀਰੋ ਕਰ ਲਿਓ ਜੇ ਤੁਸੀਂ ਜੇ ਤੁਸੀਂ ਅੱਜ ਇਸ ਗੱਲ ਤੋਂ ਸ਼ੁਰੂ ਕਰਨਾ ਚਾਹੁੰਦੇ ਹੋ ਕਿ ਰਾਜਪਾਲ ਦੇ ਭਾਸ਼ਣ ਤੇ ਡਿਬੇਟ ਸ਼ੁਰੂ ਹੋਵੇ ਤਾਂ ਇਹਨਾਂ ਨੂੰ ਵੀ ਤਾਂ ਟਾਈਮ ਮਿਲੂਗਾ ਇਹਨਾਂ ਨੂੰ ਵੀ ਤਾਂ ਟਾਈਮ ਮਿਲੂਗਾ ਰਾਜਪਾਲ ਦੇ ਭਾਸ਼ਣ ਵਾਲੇ ਜੋ ਮਰਜੀ ਬੋਲਿਓ ਬੋਲਿਓ ਕਿਉਂਕਿ ਉਦੋਂ ਤੱਕ ਇਹਨਾਂ ਨੇ ਚਲੇ ਜਾਣਾ ਹੈ ਇਹ ਇੰਨੀ ਦੇਰ ਬੈਠਣ ਵਾਲੇ ਹੈ ਨਹੀਂ ਇਹ ਬਿਨਾ ਸੱਤਾ ਤੋਂ ਬੈਠ ਨਹੀਂ ਸਕਦੇ ਇਹਨਾਂ ਨੂੰ ਟੀਵੀ ਤੇ ਆਉਣ ਦਾ ਚਾਹ ਹੈ ਬਾਹਰ ਜਾਣਾ ਇਹਨਾਂ ਨੇ ਹੁਣ ਬਾਹਰ ਵਾਸਤੇ ਮੈਂ ਜਿੰਦਾ ਗ੍ਰਿਫਟ ਕਰਦਾ ਹੁਣ ਬਾਹਰ ਵੀ ਨਹੀਂ ਜਾ ਸਕਦੇ ਤੇ ਮੈਨੂੰ ਵੀ ਸ਼ੌਕ ਹੈ ਨਹੀਂ ਮੈਂ 17 ਸਾਲ ਦਾ ਮਸ਼ਹੂਰ ਹੋ ਗਿਆ ਸੀ ਮੈਨੂੰ ਕਿਸੇ ਟੀਵੀ ਤੇ ਆਉਣ ਦਾ ਸ਼ੌਕ ਹੈ ਨਹੀਂ ਤੁਹਾਡੇ ਬੇਟੇ ਨੂੰ ਸ਼ੌਕ ਹੈ ਕਿ ਮੈਨੂੰ ਫਿਲਮਾਂ ਦਾ ਹੀਰੋ ਬਣਾ ਦੋ ਨਹੀਂ ਬਣਾ ਸਕਦੇ ਤੁਸੀਂ ਜੇ ਪੈਸੇ ਦੀ ਖੇਡ ਹੁੰਦੀ ਨਾ ਕਲਾ ਤੁਸੀਂ ਮੈਨੂੰ ਕਹਿੰਨਾ ਮੈਂ 150 ਰੁਪਏ ਲੈਂਦਾ ਸੀ ਮੁਹੰਮਦ ਸਰੀਕ ਤੋਂ ਮੈਂ ਲੈਂਦਾ ਸੀ ਮੈਂ ਕਲਾ ਕਰਕੇ ਮਸ਼ਹੂਰ ਹੋਇਆ ਤੁਹਾਡਾ ਬੇਟਾ ਕਿੰਨੇ ਸਾਲਾਂ ਤੋਂ ਕਹੀ ਜਾਂਦਾ ਪਾਪਾ ਮੇਰੇ ਵਾਸਤੇ ਫਿਲਮ ਬਣਾ ਦੋ ਮੈਨੂੰ ਕੋਈ ਪ੍ਰੋਡਿਊਸਰ ਹੀਰੋ ਨਹੀਂ ਲੈਂਦਾ ਇਹ ਕਿ ਪੈਸੇ ਦੀ ਖੇਡ ਨਹੀਂ ਹੁੰਦੀ ਇਹ ਪੈਸੇ ਦੀ ਖੇਡ ਨਹੀਂ ਹੁੰਦੀ ਕਲਾ ਇਹ ਜਿਹੜੀ ਆਹਤ ਹੈ ਨਾ ਕਲਾ ਇਹ ਬਹੁਤ ਬੜੀ ਗੱਲ ਹੈ ਹਾਂ ਹਾਂ ਤੇ ਤੁਸੀਂ ਮੈਨੂੰ ਕਹਿ ਰਹੇ ਹੋ ਇਹ 600 ਰੁਪਏ ਦਿਹਾੜੀ ਲੈਂਦਾ ਸੀ ਇਹ ਜਬਰੀਆਂ ਮਾਰਦਾ ਸੀ ਤੇ ਤੁਸੀਂ ਉਹੀ ਤੁਹਾਡਾ ਐਮਪੀ ਆ ਹੋ ਸਪੀਕਰ ਸਾਹਿਬ ਤੁਸੀਂ ਛੇਰ ਨੂੰ ਜੀ ਜੀ ਤੁਸੀਂ ਬੈਠੋ ਜੀ ਸਾਰਾ ਲੀਡਰ ਆਫ ਦਾ ਹਾਊਸ ਜਦੋਂ ਮਰਜ਼ੀ ਬੋਲ ਸਕਦਾ ਜਦੋਂ ਮਰਜ਼ੀ ਬੋਲ ਸਕਦਾ ਲੀਡਰ ਆਫ ਦਾ ਹਾਊਸ ਜਦੋਂ ਮਰਜ਼ੀ ਬੋਲ ਸਕਦਾ जी मुख्यमंत्री साहब कंटिन्यू करो जी मुख्यमंत्री साहब कंटिन्यू करो मिस्टर बाजवा ओ मिस्टर बाजवा हेलो मुख्यमंत्री साहब कर इधर पौने दो बजे पौने दो बजे अर्ली मॉर्निंग मैं ਕਿਸਾਨਾਂ ਦੇ ਨਾਲ ਬੈਠ ਕੇ ਸਰਕਾਰ ਦੀਆਂ ਮੀਟਿੰਗਾਂ ਕਰਾਉਂਦੇ ਰਹਿਆ ਤੁਸੀਂ ਕਹਿੰਦੇ ਸੀ ਇਹ 8 ਵਜੇ ਤੋਂ ਬਾਅਦ ਇਹ ਮਿਲਦਾ ਨਹੀਂ ਪਾਣੇ 2 ਵਜੇ ਤੁਸੀਂ ਕਿੱਥੇ ਸੀ ਤੁਸੀਂ ਡੈਕਟ ਕਿਉਂ ਨਹੀਂ ਕੀਤਾ ਤੁਸੀਂ ਸਵੇਰੇ 11 ਵਜੇ ਉੱਠ ਕੇ ਅਡਰੈਸ ਕੀਤਾ ਜਾਵੇ ਕਿਹਨੂੰ ਕੀ ਪਤਾ ਗਰੀਬ ਕੀ ਹੁੰਦਾ ਤੁਹਾਨੂੰ ਕੀ ਪਤਾ ਗਰੀਬੀ ਕੀ ਹੈ 11 ਵਜੇ ਅਡਰੈਸ ਕੀਤਾ ਜਾਵੇ ਅੱਜ ਹਟ ਭਵਨ ਵਾਲੇ ਬੰਦਾ ਅੱਜ ਕਿਸਾਨ ਯਾਦ ਆ ਗਏ ਉਦੋਂ ਕੈਪਟਨ ਦੇ ਘਰ ਜਾ ਕੇ ਤੜਕੇ ਤੜਕੇ ਲਾਉਂਦੇ ਸੀ ਮਤਨ ਨੂੰ ਉਹਦਾ ਕਿਥਾ ਨਾ ਨੂੰ ਚਿੱਠੀ ਲਿਖੀ ਨਹੀਂ ਕੋਈ 726 ਮਰਵਾ ਲੈ 726 ਮਰਵਾ ਦਿਓ ਜੀ ਸ਼ਰਧਾਂਜਲੀ ਦਿੱਤੀ ਜੋ 726 ਮਰੇ ਸੀ ਲੈ ਕਿਉਂ ਨਹੀਂ ਦਿੱਤੀ ਇਕੱਲੇ ਇਕੱਲੇ ਬਖਮੰਦ ਜੀ ਫਲੋਰ ਕ੍ਰਾਸ ਨਹੀਂ ਕਰੇ ਜੀ ਬਾਈ ਨੇਮ ਬਾਈ ਨੇਮ ਦਿੱਤੀ ਹਾਂ ਜੀ ਯਸ ਥਿਸ ਇਜ਼ ਅ ਸੀਐਮ ਥਿਸ ਇਜ਼ ਅ ਸੀਐਮ ਐ ਲੋਕਾਂ ਦਾ ਸੀਐਮ ਹੈ ਜਨਾਬ ਤੁਹਾਡਾ ਪ੍ਰੋਟੋਕੋਲ ਤੁਸੀਂ ਪ੍ਰੋਟੋਕੋਲਾਂ ਚੋਂ ਬਾਹਰ ਨਹੀਂ ਨਿਕਲਦੇ ਲੈ ਕੇ ਸਵਾ ਸਵਾ ਲੱਖ ਦੇ ਸ਼ਾਲ ਤੁਰੇ ਫਿਰਦੇ ਹੋ ਤੁਸੀਂ ਕੁਰਸੀ ਨਹੀਂ ਮਿਲਣੀ ਆਪਣਾ ਸਾਰੇ ਮਾਣਯੋਗ ਸਾਥੀ ਬੈਠਣਗੇ ਸਾਰੇ ਸਾਰੇ ਮਾਣਯੋਗ ਸਾਥੀ ਬੈਠਣਗੇ ਸੋ ਬਹਿਸ ਦਾ ਕਿਸੇ ਨੂੰ ਨੌਕਰੀ ਦੁੱਤੀ ਆ ਇਹਨੂੰ ਨੌਕਰੀ ਆ ਬਹਿਸ <laughs> <laughs> बहस ਦਾ ਸਮਾਂ ਮੇਰੇ ਕੋਲੇ ਆਇਆ ਇਹਦੇ ਵਿੱਚ ਪਾਰਟੀਆਂ ਦੀ ਇੱਕ ਵਾਰ ਐਲਾਨਮੈਂਟ ਸੁਣ ਲੋ ਜੀ ਐਲਾਨਮੈਂਟ ਸੁਣ ਲੋ ਐਲਾਨਮੈਂਟ ਬਟੇ ਉੱਤੇ ਬਟੇ ਉੱਤੇ ਵਲੇ ਵਲੇ ਤੇ ਰਾਹੁਲ ਗਾਂਧੀ ਕਿੰਨਾ ਪਹਿਲਾ ਰਾਹੁਲ ਗਾਂਧੀ ਕਿੰਨਾ ਪਹਿਲਾ ਮੈਂ ਸਭ ਬੱਲੇ ਤੇ ਬੋਲਾਂ ਥੋੜੀ ਗਾਂਧੀ ਰਾਹੁਲ ਗਾਂਧੀ ਮੈਂ ਮੈਂ ਸਭ ਕਿਸੇ ਕੋਲ ਮਰਵਾਉਣ ਵਾਲੇ ਤਾਂ ਸਾਡੇ ਸਾਨੂੰ ਉੱਪਰ ਕਰਦੇ ਇੱਕ ਪਾਸੇ ਤਾਂ ਸਮਝਾਉਂਦੇ ਕਰ ਪੈ ਕਹਾਂ ਉਹਨਾਂ ਨੂੰ ਖੇਤਰ ਵੀ ਨਾ ਦੇਣ ਮੁੱਖ ਮੰਤਰੀ ਸਾਹਿਬ ਗੁਜਰਾਤ ਜਿੰਨੇ ਛੱਡ ਕੇ ਜੇ ਕਹ ਜੇ ਤਰੀ ਨਹੀਂ ਚੱਲਦੀ ਉਹ ਮੇਰੇ ਗੁਰੂਆਂ ਨੂੰ ਪੁੱਛਦਾ ਹਾਂ ਇੱਕ ਅਨਾਉਂਸਮੈਂਟ ਕੀਤੀ ਜੇ ਉਦੋਂ ਕੋਈ ਪੁੱਛਦਾ ਸਾਰੇ ਚਲੋ ਸਾਰੇ ਮਾਣੋ ਜੀਰੋ ਬ੍ਰੇਕਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਆਪਣੀ ਆਪਣੀ ਜਗ੍ਹਾ ਤੇ ਬੈਠੋ ਸਦਨਾ 15 ਮਿੰਟ ਦੇ ਲਈ ਠਗਿਤ ਕੀਤਾ ਜਾਂਦਾ ਹੈ